ਸੋਈ ਫਲ ਹਮਰੈ, ਜੋ ਤੁਮ ਕਰੋ ਸੋਈ ਫਲ ਹਮਰੈ।
ਬਸ ਸਾਰੇ ਘੁਮਾਈ ਫਿਰ। ਰਹਿਣ ਦੇ ਵੀਰ।
ਜੋ ਤੁਮ ਕਰੋ ਸੋਈ ਫਲ ਹਮਰੇ, ਜੋ ਤੁਮ ਕਰੋ ਸੋਈ ਫਲ ਹਮਰੇ।
ਜੋ ਤੁਮ ਕਰੋ ਸੋਈ ਫਲ ਹਮਰੈ, ਜੋ ਤੁਮ ਕਰੋ ਸੋਈ ਫਲ ਹਮਰੈ।
ਥੱਲੇ ਕਰ, ਥੱਲੇ ਕਰ, ਥੱਲੇ ਕਰ।
ਜੋ ਤੁਮ ਕਰੋ ਸੋਈ ਫਲ ਹਮਰੇ, ਜੋ ਤੁਮ ਕਰੋ ਸੋਈ ਫਲ ਹਮਰੇ।
ਮੋਨੂ ਨੂੰ ਫੜਾ ਦੇ ਹੁਣ।
ਗੁਰੂ ਨਾਨਕ ਜੁਗ ਚਰਨਾਰੇ ਪ੍ਰਭ ਜੀ, ਤੂੰ ਮੇਰੇ ਪ੍ਰਾਣ ਆਧਾਰੇ, ਤੂੰ ਮੇਰੇ ਪ੍ਰਾਣ ਆਧਾਰੇ ਪ੍ਰਭ ਜੀ, ਤੂੰ ਮੇਰੇ ਪ੍ਰਾਣ ਆਧਾਰੇ।
ਤੂੰ ਮੇਰੇ ਪ੍ਰਾਣ ਆਧਾਰੇ ਪ੍ਰਭ ਜੀ, ਤੂੰ ਮੇਰੇ ਪ੍ਰਾਣ ਆਧਾਰੇ। ਤੂੰ ਮੇਰੇ ਪ੍ਰਾਣ ਆਧਾਰੇ ਪ੍ਰਭ ਜੀ, ਤੂੰ ਮੇਰੇ ਪ੍ਰਾਣ ਆਧਾਰੇ।
ਤੂੰ ਮੇਰੇ ਪ੍ਰਾਣ ਆਧਾਰੇ, ਤੂੰ ਮੇਰੇ ਪ੍ਰਾਣ ਆਧਾਰੇ,
ਤੂੰ ਮੇਰੇ ਪ੍ਰਾਣ ਆਧਾਰੇ, ਤੂੰ ਮੇਰੇ ਪ੍ਰਾਣ ਆਧਾਰੇ।
ਤੂੰ ਮੇਰੇ ਪ੍ਰਾਣ ਆਧਾਰੇ, ਤੂੰ ਮੇਰੇ ਪ੍ਰਾਣ ਆਧਾਰੇ।
ਮੰਮੀ ਕੋਈ ਨਾ, ਹੈੱਡਫੋਨ ਹੈੱਡਫੋਨ
ਰਹਿਣ ਦੇ, ਰਹਿਣ ਦੇ, ਲੱਥੀ ਰਹਿਣ ਦੇ।
ਕੋਈ ਲੰਬਾ ਹੈਗਾ?
ਮੈਂ ਹੈਗਾ।
ਲੈ ਫੜ, ਦੂਜਾ ਫੜ ਫਿਰ। ਹਾਂਜੀ, ਫੜ ਤੂੰ, ਦੋਵੇਂ ਦੋਵੇਂ ਬਣਾ।
ਲਿਆ ਫੜਾ।
ਇੱਕ ਛੱਡ ਲੈ, ਇੱਕ ਆ ਰੱਖ ਲਾ, ਬਾਅਦ 'ਚ ਛੱਡ ਲਿਆਓ।
ਕਰ ਬੰਦ, ਕਰ ਬੰਦ, ਬੰਦ ਕਰ ਦੇ। ਸਟਾਪ।
ਕਰ ਆ ਫੜ ਤੇ ਤੂੰ ਬਣਾ। ਮਨੂੰ ਸੰਗਤ ਬਿਠਾ ਪਹਿਲਾਂ ਸੰਗਤ।
ਬਣਾ ਲਾ ਵੀਡੀਓ।
ਬਹਿ ਜਾ ਬੱਚੋ, ਕਾਕਾ ਇੱਧਰ ਬਹਿ ਜਾ।
ਵੀਡੀਓ ਤੇ ਕਰ। ਉਹ ਲਾ ਲਾ ਨਾ। ਆ ਲਾ, ਇਹਨੂੰ ਲਾ। ਬਸ ਉਹ ਲਾ ਤੇ ਬਸ ਵਧੀਆ ਚੜਾ ਆਲਾ ਫੜ, ਆਲਾ ਬਣਾਓ। ਰਹਿਣ ਦੇ, ਆ ਵੇ ਬਣਾਉਣ ਡਿਆ ਮੈਂ ਇਹਦੇ ਤੇ।
ਬਣਨ ਦੀ।
ਰਹਿਣ ਦੇ।
ਸਿਮਰਿਏ ਕਰਨਹੁ ਦਾਨ ਧਾਇ ਸਤਿ ਸਾਹਿਬ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅੰਮ੍ਰਿਤ ਕੇ ਦਾਤੇ ਪੰਥ ਕੇ ਵਾਲੀ ਸਾਹਿਬ ਸਾਈਂ ਸਾਹਿਬ ਦਸਾਂ ਪਾਤਸ਼ਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ।
ਐਵੇਂ ਟੁੱਟ ਜੂਗੀ, ਲੋਹੇ ਦੀ ਆ। ਕੀ
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਨਾਮ
ਚੱਲ ਬਣਾ ਫਿਰ ਹੁਣ, ਮੈਂ ਪਰੇਸ਼ਾਨ ਨਹੀਂ ਕਰਨਾ।
ਬਣਾਉਣਾ ਬਾਬੇ ਦੀ ਅਰਦਾਸ ਤੇ ਰਿਕਾਰਡ ਕਰ ਲਈਏ।
ਜਪਿਆ, ਵੰਡ ਕੇ ਛਕੇ, ਦੇਗ ਚਲਾਈ, ਤੇਗ ਵਾਈ, ਦੇਹ ਕੇ ਅੰਸ਼ ਕੀਤਾ, ਤਿਨਾਂ ਪਿਆਰਿਆਂ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਵਾਹਿਗੁਰੂ।
ਅੱਗੇ ਕਰਕੇ ਲਿਆ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਤੇ ਬੰਦ ਬੰਦ ਕਟਵਾਏ, ਖੋਪਰੀਆਂ ਚਰਖੇ ਚੜ੍ਹੇ, ਆਰਨ ਸੀ ਚਰਾਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਲਈ ਆਰੇ ਸੀ ਕੇਸਾਂ ਸੁਆਸਾਂ ਸੰਗ ਨਿਭਾਇਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਜਿਸਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤਾ ਚੇਤਾਵਨ ਕਾ ਸਦਕਾ ਸਰਬ ਸੁਖ ਹੋਇ, ਜਾਂ ਜਾਂ ਖਾਲਸਾ ਸਾਹਿਬ ਤਾਂ ਤਾਂ ਰੱਖਿਆ ਰਿਆਤ ਦੇਖ ਤੇ ਫਤਿਹ ਬਿੱਦ ਕੀ ਪੈ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਕੋ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਵਧਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗਾ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ। ਆ ਵਾਹਿਗੁਰੂ ਅਕਾਲ ਪੁਰਖ ਹੈ, ਵਾਹਿਗੁਰੂ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਧਾਮਾਂ ਦੇ ਜਿਨ੍ਹਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦਿਦਾਰੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਤਾਣੇ ਤਾਣ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਰਜੋਈ ਸੱਚੇ ਪਾਤਸ਼ਾਹ ਜੀਓ। ਸਮਾਗਮਾਂ ਦੇ ਆਰੰਭਤਾ ਵਾਸਤੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਦੇ ਨਗਰ ਕੀਰਤਨ ਕੱਢੇ ਜਾ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ, ਇਹ ਨਗਰ ਕੀਰਤਨ ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਨੇ। ਪਹੁੰਚਣ ਦੀ ਖੁਸ਼ੀ ਹੈ ਸੱਚੇ ਪਾਤਸ਼ਾਹ ਦਰ ਤੇ ਕੜਾਹ ਪ੍ਰਸ਼ਾਦ ਦੇਗ ਹਾਜ਼ਰ। ਗੁਰ ਪ੍ਰਵਾਨ ਹੋਏ, ਪ੍ਰਵਾਨ ਹੋਏ ਪ੍ਰਸ਼ਾਦ ਸਾਧ ਸੰਗਤ ਦੀ ਰਸਨ ਦਾਇਕ ਹੋਏ। ਚੀਤ ਪ੍ਰਸ਼ਾਦ ਸਾਧ ਸੰਗਤ ਛਕੇ, ਸਤਨਾਮ ਸ੍ਰੀ ਵਾਹਿਗੁਰੂ ਜਪੇ ਸੱਚੇ ਪਾਤਸ਼ਾਹ। ਇਸੇ ਖੁਸ਼ੀ ਵਿੱਚ ਆਪ ਦਰ ਤੇ ਕਿੰਨੂਆਂ ਦਾ ਲੰਗਰ ਹਾਜ਼ਰ ਹੈ। ਪ੍ਰਵਾਨ ਕਰਨਾ ਪ੍ਰਵਾਨ ਹੈ, ਕਿੰਨੂਆਂ ਦਾ ਲੰਗਰ ਸਾਧ ਸੰਗਤ ਛਕੇ, ਸਤਨਾਮ ਸ੍ਰੀ ਵਾਹਿਗੁਰੂ ਜਪੇ ਸੱਚੇ ਪਾਤਸ਼ਾਹ। ਜਿਨ੍ਹਾਂ ਮਨੋਕਾਮਨਾ ਕਰਕੇ ਆਪ ਜੀ ਦੇ ਚਰਨ ਪਵਾਏ ਨੇ, ਮਨੋਕਾਮਨਾ ਸੰਪੂਰਨ ਕਰਨੀਆਂ, ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਰੱਖਣੀਆਂ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਤੇ ਬੁੱਧ ਬਖਸ਼ਿਸ਼ ਕਰਨੀ, ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਰੱਖਣੀਆਂ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਦਰ ਤੇ ਆਨੰਦ, ਆਪ ਜੀ ਦੇ ਦਰ ਤੇ ਨਗਰ ਕੀਰਤਨ ਜੀ ਕੀ ਅਰਦਾਸ, ਆਨੰਦ ਸਾਹਿਬ ਜੀ ਕੀ ਅਰਦਾਸ, ਕੜਾਹ ਪ੍ਰਸ਼ਾਦ ਜੀ ਕੀ ਅਰਦਾਸ, ਗੁਰੂ ਕੇ ਲੰਗਰਾਂ ਜੀ ਕੀ ਅਰਦਾਸ, ਸੁਖ ਹੋਏ ਨਾਮ ਚੇਤਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਪ੍ਰਾਨ ਆਧਾਰੇ, ਤੂੰ ਮੇਰੇ ਪ੍ਰਾਨ ਆਧਾਰੇ ਪ੍ਰਭ ਜੀ, ਤੂੰ ਮੇਰੇ ਬ੍ਰਹਮ ਆਧਾਰੇ।
ਮੇਰੇ ਪ੍ਰਾਨ ਉਧਾਰੇ ਪ੍ਰਭ ਜੀ, ਤੂੰ ਮੇਰੇ ਪ੍ਰਾਨ ਉਧਾਰੇ। ਤੂੰ ਮੇਰੇ ਪ੍ਰਾਨ ਉਧਾਰੇ ਪ੍ਰਭ ਜੀ, ਤੂੰ ਮੇਰੇ ਪ੍ਰਾਨ ਉਧਾਰੇ।
ਜੋ ਤੁਮ ਕਰੋ ਜੋਈ ਬਲ ਹਮਰਾ, ਜੋ ਤੁਮ ਕਰੋ ਜੋਈ ਬਲ ਹਮਰਾ।
ਜੋ ਤੁਮ ਕਰੋ।